ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅੰਤਰੀਮ ਕਮੇਟੀ ਦੀ ਮੀਟਿੰਗ ਕੀਤੀ ਗਈ ਹੈ ਅੰਤਰੀਮ ਕਮੇਟੀ ਦੀ ਬੈਠਕ ਚ ਉਦਤਕਤ ਸ਼੍ਰੀ ਦਮਦਮਾ ਸਾਹਿਬ ਦੇ ਸਬਕਾ ਜੱਥੇਦਾਰ ਗਿਆਨੀ ਬਲਵੰਤ ਸਿੰਘ ਨੰਦਗੜ੍ਹ ਦੇ ਅਕਾਲ ਚਲਾਨੇ ਦਾ ਸ਼ੋਕ ਮਤਾ ਲਿਆਂਦਾ ਗਿਆ ਮੂਲ ਮੰਤਰ ਦੀ ਯਾਪ ਕੀਤੇ ਗਏ ਸ਼੍ਰੀ ਹਰਮੰਦਰ ਸਾਹਿਬ 'ਚ ਸਾਊਂਡ ਸਿਸਟਮ ਪੁਰਾਣਾ ਹੋ ਚੁੱਕਿਆ ਹੈ ਤੇ ਨਵਾਂ ਅਤੀ ਆਧੁਨਿਕ ਸਾਊਂਡ ਸਿਸਟਮ ਲਗਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ। ਗੁਰਦੁਆਰਾ ਸ਼ਹੀਦ ਗੰਜ ਬਾਬਾ ਦੀਪ ਸਿੰਘ ਤੋਂ ਸ਼੍ਰੋਮਣੀ ਕਮੇਟੀ ਦੇ YouTube ਚੈਨਲ ਤੇ ਪ੍ਰਸਾਰਣ ਸ਼ੁਰੂ ਕੀਤਾ ਜਾਵੇ। ਮੌਜੂਦਾ ਪ੍ਰਸਾਰਣ ਕਰਨ ਵਾਲੇ ਚੈਨਲ ਦੇ ਕਾਮਚ ਉਤਤਾਈਆਂ ਪਾਈਆਂ ਗਈਆਂ ਨੇ ਸੁਲਤਾਨਪੁਰ ਲੋਧੀ ਵਿਖੇ ਗੁਰਦੁਆਰਾ ਸਾਹਿਬ ਵਿਖੇ ਪੁਲਿਸ ਵੱਲੋਂ ਦਾਖਲ ਹੋਣ ਤੇ ਗੋਲੀਬਾਰੀ ਕਰਨ ਸਬੰਧੀ ਗਠਿਤ 6 ਮੈਂਬਰੀ ਕਮੇਟੀ ਵੱਲੋਂ ਵੱਖ-ਵੱਖ ਲੋਕਾਂ ਦੇ ਬਿਆਨ ਦਰਜ ਕੀਤੇ ਗਏ ਨੇ ਜ਼ਖਮੀ ਹੋਏ ਪੀਟੀਸੀ ਦੇ ਕੈਮਰਾਮੈਨ ਦੇ ਵੀ ਬਿਆਨ ਦਰਜ ਕੀਤੇ ਗਏ ਨੇ ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗ ਰਗਵੀਰ ਸਿੰਘ ਜੀ ਇੱਥੇ ਨਹੀਂ ਰੀਪੋਰਟ ਪਰਸੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪੀ ਜਾਵੇਗੀ ਇਸ ਬਿਆਦਵੀ ਦੇ ਮੁੱਦੇ ਤੇ ਸਰਕਾਰ ਚੁੱਪ ਹੈ ਬੂਟਾ ਸਮੇਤ ਅੰਦਰ ਦਾਖਲ ਹੋ ਕੇ ਤਾਂਬੜ ਤੋੜ ਗੋਲੀਆਂ ਚਲਾਈਆਂ ਗਈਆਂ ਬਣਾਈ ਗਈ ਕਮੇਟੀ ਨੇ ਰਿਪੋਰਟ ਐਡਵੋਕੇਟ ਧਾਮੀ ਨੂੰ ਸੌਂਪੀ ਗਈ ਹੈ ਐਡਵੋਕੇਟ ਧਾਮੀ ਵੱਲੋਂ ਪਰਸੋਂ ਗਿਆਨੀ ਰਗਵੀਰ ਸਿੰਘ ਨੂੰ ਸੌਂਪੀ ਜਾਵੇਗੀ ਇਸ ਰਿਪੋਰਟ ਦੇ ਵਿੱਚ ਇਹਨਾਂ ਨੇ ਜਿਹੜਾ ਵਰਣਨ ਕੀਤਾ ਕਿਉਂਕਿ ਉਹ ਸਿੰਘ ਸਾਹਿਬ ਨੇ ਪਰਸੋਂ ਨੂੰ ਆਉਣਾ ਉਨ੍ਹਾਂ ਦੇ ਸਪੁਰਦ ਕੀਤੀ ਜਾਊਗੀ ਮੁੱਖ ਤੌਰ ਤੇ ਤਿੰਨ ਸਵਾਲ ਸੀ ਪਹਿਲਾ ਸਵਾਲ ਗੁਰੂ ਘਰ ਦੇ ਵਿੱਚ ਜਿਹੜੀ ਰਹਿਤ ਮਰਿਆਦਾ ਉਹਦੀ ਉਲੰਘਣਾ ਹੋਈ ਹੈ ਦੂਸਰਾ ਕਿਸ ਦੇ ਹੁਕਮ ਦੇ ਨਾਲ ਪੁਲਿਸ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਈ ਹੈ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਹੇ ਸੀ ਤੇ ਤੀਸਰਾ ਫਿਰ ਬੂਟਾ ਸਮੇਤ ਅੰਦਰ ਜਾ ਕੇ ਉੱਥੇ ਤੰਬਰ ਤੋੜ ਗੋਲੀਆਂ ਚਲਾਉਣੀਆਂ ਉਹ ਕਿਸੇ ਤਰ੍ਹਾਂ ਦੀ ਸਾਜ਼ਿਸ਼ ਨਹੀਂ ਸੀ ਸਰਕਾਰ ਵੀ ਇਸ ਮਸਲੇ ਤੇ ਚੁੱਪ ਬੈਠੀ ਹੈ ਉਹਨਾਂ ਕਹਿੰਿਆ ਕਿ ਕਿਸੇ ਹੋਰ ਪਾਸੇ ਕੋਈ ਬੇਅਦਬੀ ਹੋਵੇ ਹੋਰ ਝਗੜਾ ਹੋਵੇ ਜਾਂ ਵੱਡੇ ਜੋਸ਼ ਖਰੋਸ਼ ਦੇ ਨਾਲ ਉੱਥੇ ਖਿਆਲ ਕਰਦੇ ਨੇ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ 2-3 ਦਿਨ ਬਾਅਦ ਤੇ ਇੱਥੋਂ ਕੋਈ ਮਰਿਆਦਾ ਨਹੀਂ ਕਿਸੇ ਨੇ ਧਿਆਨ ਕੀਤਾ ਗੋਲੀਆਂ ਚਲਾਉਣ ਦਾ ਕਿਸੇ ਨੂੰ ਧਿਆਨ ਕੀਤਾ ਕਿ ਉਹ ਰਿਪੋਰਟ ਨਾਲ ਸਿੰਘ ਸਾਹਿਬ ਦੇ ਆਏ ਆ ਤੇ ਦੇਾਂਗੇ ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ ਉਹ ਸੁਣਾਉਣੇ ਪੂਰੀ ਖਬਰ ਜਿਹਦੇ ਵਿੱਚ ਸਭ ਤੋਂ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਫਟਾ ਜੱਜੇਦਾਰ ਮੈਂਬਰ ਐਸਜੀਪੀਸੀ ਸਿੰਘ ਸਾਹਿਬ ਗਾਨੀ ਬਲਵੰਤ ਸਿੰਘ ਜੀ ਨੰਦਗੜ ਉਹ ਅੱਜ ਚਲਾਣਾ ਕਰ ਗਏ ਉਹਨਾਂ ਦਾ ਸੋਗ ਮਤਾ ਸੀ ਮੂਲ ਮੰਤਰ ਤੇ ਜਾਪ ਕਰਕੇ ਪਤਗੋੜ ਦੇ ਚਾਹਨਾ ਦੇ ਵਿੱਚ ਅਰਦਾਸ ਕੀਤੀ ਦੂਸਰਾ ਹਾਜਖਾਨ ਸ਼੍ਰੀ ਦੇਰਬਾਰ ਸਾਹਿਬ ਦੇ ਵਿੱਚ ਕਿਉਂਕਿ ਜਿਹੜਾ ਸਾਊਂਡ ਸਿਸਟਮ ਹੈ ਬਹੁਤ ਪੁਰਾਣਾ ਹੋ ਚੁੱਕਾ ਇਹ ਆਧੁਨਿਕ ਤਕਨੀਕ ਦੇ ਉੱਤੇ ਇਹਨੂੰ ਨਵਾਂ ਸਾਊਂਡ ਸਿਸਟਮ ਕਰਨ ਦੀ ਲਾਉਣ ਦੀ ਜਿਹੜੀ ਆ ਉਹ ਪ੍ਰਵਾਨਗੀ ਦਿੱਤੀ ਗਈ ਉਹ ਤੋਂ ਇਲਾਵਾ ਗੁਰਦੁਆਰਾ ਸਹੀਦਗੰਜ ਤਨਤਨ ਬਾਬਾ ਦੀਪ ਸਿੰਘ ਜੀ ਦਾ ਸਥਾਨ ਉਹਨੂੰ ਵੀ ਯੂਟਿਊਬਰ ਸੋਸ਼ਲ ਜਿਹੜਾ ਸਾਡਾ ਚੈਨਲ ਹੈ ਉਹ ਤੋਂ ਹੀ ਪ੍ਰਸਾਰਤ ਕੀਤਾ ਜਾਇਆ ਕਰੂਗਾ ਕਿਉਂਕਿ ਦੇਖਣ ਵਿੱਚ ਬਹੁਤ ਸ਼ਿਕਾਇਤਾਂ ਆਈਆਂ ਕਿ ਉਸ ਚੈਨਲ ਦੇ ਵਿੱਚ ਬੜੀ ਵੱਡੇ ਪੱਧਰ ਤੇ ਜਿਹੜੀ ਆ ਚੋਰੀ ਕੀਤੀ ਜਾਂਦੀ ਆ ਇਸ ਕਰਕੇ ਉਹਨੂੰ ਵੀ ਅਸੀਂ ਆਪਣੇ ਇੰਡੀਵਿਜੂਅਲ ਤੌਰ ਦੇ ਉੱਤੇ ਹੁਣ ਯੂਟਿਊਬ ਜਿਹੜਾ ਸਾਡਾ ਸੋਰਮੁਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੈਨਲ ਆ। ਉਹ ਤੇ ਜਿਹੜਾ ਉਹ ਕੀਤਾ ਜਾਊਗਾ। ਤੀਸਰਾ ਇੱਕ ਬਹੁਤ ਵੱਡਾ ਅਹਿਮ ਸਿਗਾ। ਕਿ ਤਖਤ ਸਿਹੀ ਕਾਲ ਤੱਕ ਸਾਹਿਬ ਵੱਲੋਂ ਗੁਰਦੁਆਰਾ ਕਾਲੀ ਬੂੰਗਾ ਜਿਹੜਾ ਸੋਲਮੰਗਾ, ਸੁਲਤਾਨਪੁਰ ਲੋਧੀ ਕਾਲ ਬੂੰਗਾ। ਉਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਪਹਿਲਾਂ ਉਥੇ ਵੱਡੇ ਪੱਧਰ ਤੇ ਫਾਇਰਿੰਗ ਕੀਤੀ ਗਈ ਉਹਦੇ ਲਈ ਸ਼ਮਲੇਗੁਰਦਰਾ ਪ੍ਰਬੰਧਕ ਕਮੇਟੀ ਨੂੰ ਉਦੇਸ਼ ਹੋਇਆ ਸੀ ਕਿ ਉਹ ਕਮੇਟੀ ਬਣਾ ਕੇ ਉਹਦੀ ਸਾਰੀ ਜਿਹੜੀ ਆ ਉਹ ਰਿਪੋਰਟ ਕੀਤੀ ਜਾਵੇ ਅੱਜ ਉਹ 6 ਮੈਂਬਰ ਜਿਹੜੀ ਕਮੇਟੀ ਬਣਾਈ ਸੀ ਉਸ ਕਮੇਟੀ ਨੇ ਜਿਹਦੇ ਚ ਭਾਈ ਗੁਰਬਖਸ਼ ਸਿੰਘ ਖਾਲਸਾ ਐਡ ਕਰਦੇ ਸੀ ਉਹਨਾਂ ਨੇ ਅੱਜ ਰਿਪੋਰਟ ਸੌਂਪ ਦਿੱਤੀ ਆ ਔਰ ਉਸ ਰਿਪੋਰਟ ਦੇ ਆਧਾਰ ਤੇ ਇਹਨਾਂ ਨੇ ਉਸ ਰਿਪੋਰਟ ਬਣਾਉਣ ਲਈ ਐਡਮਿਨਿਸਟ੍ਰੇਸ਼ਨ ਨੂੰ ਵੀ ਅਪਰੋਚ ਕੀਤੀ ਔਰ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਸੀ ਜਿਨ੍ਹਾਂ ਨੇ ਪਾਰਟੇ ਦਰਜ ਕੀਤੇ ਉਹਨਾਂ ਨਾਲ ਵੀ ਉਹਨਾਂ ਦੇ ਵੀ ਬਿਆਨ ਰਿਕਾਰਡ ਕੀਤੇ ਸਿੰਘ ਸਾਹਿਬ ਗਾਨੀ ਬਲਬੀਰ ਸਿੰਘ ਜੀ ਮੁਖੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਇਸੇ ਤਰਜ਼ ਤੇ ਗੰਮੀ ਮਾਨ ਸਿੰਘ ਜੀ ਜਿਹੜੇ ਉਹ ਦੂਸਰੇ ਧੜੇ ਤੋਂ ਜਿਹਨਾਂ ਤੇ ਅਲੈਜ ਕਰਦੇ ਸੀ ਪੇ ਕਬਜ਼ਾ ਕੀਤਾ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਕੁਝ ਜੇਲ੍ਹ ਦੇ ਵਿੱਚ ਜਿਹੜੇ ਸਗੇ ਉਹਨਾਂ ਦੇ ਵੀ ਨਾਲ ਜਾ ਕੇ ਨਹੀਂ ਮੀਟਿੰਗਾਂ ਮੁਲਾਕਾਤਾਂ ਕਰਕੇ ਤੇ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਕੁਝ ਆਂਡ ਗਵਾਂਡ ਦੇ ਜਿਹੜੇ ਲੋਕ ਸੀ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਉਹ ਤੋਂ ਇਲਾਵਾ ਫਿਰ ਜਿਹੜੇ ਚੈਨਲ ਸਗੇ ਉਹ ਚੈਨਲ ਵਾਲੇ ਦੋ ਬੱਚੇ ਸੀ ਪੀਟੀਸੀ ਦੇ ਇੱਕ ਦੀਆਂ ਤਾਂ ਉਂਗਲਾਂ ਹੀ ਤੋੜ ਦਿੱਤੀਆਂ ਉਂਗਲਾਂ ਵੀ ਬੇਰहमी ਨਾਲ ਤੋੜੀਆਂ ਕੈਮਰਾ ਖੋਲਿਆ ਪਰ ਲੱਕੀਲੀ ਕਹਿ ਲਓ ਵੀ ਕਈ ਵਾਰੀ ਪਿੱਛੇ ਸਬੂਤ ਬੰਦਾ ਛੱਡ ਜਾਂਦਾ ਉਹਨਾਂ ਦੇ ਕੋਲ ਇੱਕ ਹੋਰ ਵੀਡੀਓ ਸੀ ਜਿਹੜੀ ਉਹਨੇ ਮੌਕੇ ਤੇ ਰਿਕਾਰਡ ਕੀਤੀ ਆ ਉਹ ਵੀ ਸਾਨੂੰ ਨਹੀਂ ਪੈਨ ਡਰਾਈਵ ਪਾ ਕੇ ਸਾਡੇ ਸਪੋਰਟ ਕੀਤੀ ਆ ਉਹਦੇ ਵਿੱਚ ਲਗਭਗ ਹਜ਼ਾਰ ਤੋਂ ਉੱਤੇ ਆਟੋਮੈਟਿਕ ਵੈਪਨਾਂ ਨਾਲ ਗੋਲੀਆਂ ਚੱਲੀਆਂ। ਇਸੇ ਤਰਜ਼ ਤੇ ਐਸਐਸਪੀ ਤੇ ਡੀਸੀ ਸਾਹਿਬ ਨੂੰ ਵੀ ਨਹੀਂ ਸੰਪਰਕ ਕੀਤਾ ਇੱਥੋਂ ਚਿੱਠੀਆਂ ਵੀ ਅਸੀਂ ਲਿਖੀਆਂ। ਡੀਸੀ ਸਾਹਿਬ ਨੇ ਕਿਹਾ ਕਿ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਤੇ ਐਸਐਸਪੀ ਸਾਹਿਬਾਂ ਤਾਂ ਮਿਲੀ ਨਹੀਂ। ਉਹ ਕਹਿੰਦੇ ਕਿ ਕਿਧਰੇ ਚਲ ਗਏ 2 3 4 ਦਿਨ ਉਹਨਾਂ ਨੂੰ ਰੜੀਕ ਦੇ ਵੀ ਰਹੇ। ਹੋਰ ਵੀ ਜਿੰਨੇ ਅਧਿਕਾਰੀ ਸੀ ਉਹ ਵੀ ਸਾਰੇ ੜੀਕਦੇ ਰਹੇ ਪਰ ਇਸ ਰਿਪੋਰਟ ਦੇ ਵਿੱਚ ਇਹਨਾਂ ਨੇ ਜਿਹੜਾ ਵਰਨਨ ਕੀਤਾ ਕਿਉਂਕਿ ਉਹ ਸਿੰਘ ਸਾਹਿਬ ਨੇ ਪਰਸੋਂ ਨੂੰ ਆਉਣਾ ਉਹਨਾਂ ਦੇ ਸ਼ਬਦ ਕੀਤੀ ਜਾਊਗੀ ਮੁੱਖ ਤੌਰ ਤੇ ਤਿੰਨ ਸਵਾਲ ਸੀਗੇ ਪਹਿਲਾ ਸਵਾਲ ਪੇ ਗੁਰੂ ਘਰ ਦੇ ਵਿੱਚ ਜਿਹੜੀ ਰਹਿਤ ਮਰਿਆਦਾ ਉਹਦੀ ਉਲੰਘਣਾ ਹੋਈ ਆ ਦੂਸਰਾ ਕਿਸ ਦੇ ਹੁਕਮ ਦੇ ਨਾਲ ਪੁਲਿਸ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਈ ਯਾਦ ਕੇ ਅੰਦਰਲੇ ਪਾਸੇ ਕਿਸੇ ਪੱਖ ਤੋਂ ਵੀ ਕੋਈ ਸ਼ੋਰ ਸ਼ਰਾਬਾ ਜਾਂ ਕੋਈ ਚਣੌਤੀ ਨਹੀਂ ਸੀ ਤੇ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਹੇ ਸਨ ਤੇ ਤੀਸਰਾ ਫਿਰ ਬੂਟਾ ਸਮੇਤ ਅੰਦਰ ਜਾ ਕੇ ਉੱਤੇ ਤਾਬੜ ਤਾਪੜ ਗੋਲੀਆਂ ਚਲਾਉਣੀਆਂ ਉਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਸੀ ਨਹੀਂ ਰਿਪੋਰਟ ਦੇ ਵਿੱਚ ਉਹ ਸਾਰਾ ਵਰਣਨ ਕਰ ਦਿੱਤਾ ਔਰ ਇਹ ਵੀ ਨਹੀਂ ਵਰਣਨ ਕੀਤਾ ਕਿ ਹਾਜ ਤੱਕ ਸਰਕਾਰ ਇਸ ਮਸਲੇ ਤੇ ਚੁੱਪ ਬੈਠੀ ਆ ਅਕਸਰ ਦੇਖਣੇ ਵਿੱਚ ਆਇਆ ਵੀ ਜੇਲੇ ਕਿਸੇ ਹੋਰ ਪਾਸੇ ਕੋਈ ਵਿਵਾਦ ਵੀ ਹੋਵੇ ਹੋਰ ਝਗੜਾ ਹੋਵੇ ਬੜੇ ਜੋਸ਼ੋ ਕਰੋਸ਼ ਦੇ ਨਾਲ ਆਪਾਂ ਬਾਹਾਂ ਟੰਗ ਟੰਗੇ ਜਾ ਕੇ ਉੱਤੇ ਵਿਖਿਆਨ ਕਰਦੇ ਆਂ ਪਰ ਇੱਥੇ ਸਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਦੋ ਤਿੰਨ ਦਿਨ ਬਾਅਦ ਸੀ ਤੇ ਇੱਥੇ ਕੋਈ ਮਰਿਆਦਾ ਦਾ ਨਹੀਂ ਕਿਸੇ ਨੇ ਧਿਆਨ ਕੀਤਾ ਗੋਲੀਆਂ ਚਲਾਉਣ ਦਾ ਕਿਸੇ ਨੇ ਨਹੀਂ ਧਿਆਨ ਕੀਤਾ ਇਸ ਤੌਰ ਤੇ ਸਿੱਧੇ ਤੌਰ ਦੇ ਉੱਤੇ ਇਹਨਾਂ ਨੇ ਅੱਜ ਜਿਹੜੀ ਉਹ ਰਿਪੋਰਟ ਦਿੱਤੀ ਆ ਉਹ ਦੇਵਾਂਗੇ ਤਾਂ ਅਸੀਂ ਅਕਾਲ ਤਖਤ ਨੂੰ ਇਹਨਾਂ ਨੇ ਜਿਹੜਾ ਮੁੱਖ ਤੌਰ ਤੇ ਕੋ ਦੋਚੀ ਆ ਉਹ ਇਹ ਨਹੀਂ ਅਜਨ ਰਾਤ ਕਰ ਦਿੱਤਾ ਉਹ ਰਿਪੋਰਟ ਹਮ ਸਿੰਘ ਸਾਲ ਦੇ ਆਇਆ ਤੇ ਦੇਵਾਂਗੇ ਵੀ ਇਹ ਜਿਹੜਾ ਕਾਰਜ ਆ ਬੜਾ ਵੱਡਾ ਬਿਆਦਬੀ ਦਾ ਇਹ ਵੀ ਆਪਾਂ ਅਕਸਰ ਦੇਖਦੇ ਆ ਕਿ ਕਈ ਗੱਲਾਂ ਜਿਹੜੀਆਂ ਪਹਿਲੇ ਹੋਈਆਂ ਕੋ 10 ਸਾਲ ਪਹਿਲਾਂ 20 ਸਾਲ ਪਹਿਲਾਂ ਉਹਨੂੰ ਤਾਂ ਬੜੇ ਜੋਰ ਨਾਲ ਚੱਕਦੇ ਤੇ ਅੱਜ ਸਰਕਾਰ ਜਿਹੜੀ ਉਹ ਬੋਨੀ ਹੋ ਗਈ ਕਿ ਅੰਦਰ ਕੋ ਝਗੜਾ ਨਹੀਂ ਅੰਦਰੋਂ ਕੋਈ ਕਿਸੇ ਤਰ੍ਹਾਂ ਦਾ ਕੋ ਖਤਰਾ ਨਹੀਂ ਤੇ ਫਿਰ ਅੰਦਰ ਐਂਟਰ ਹੋ ਜਾਣਾ ਬਗੈਰ ਸਪੀਕਰ ਬੈਰਨ ਵਾਰਨਿੰਗ ਤੋਂ ਤੇ ਫਿਰ ਅੰਦਰ ਬੂਟਾ ਸਮੇਤ ਜਾਣਾ ਤੇ ਫਿਰ ਅੰਦਰ ਜਾ ਕੇ ਬਿਆਦਮੀ ਕਰਨੀ ਜਿੱਥੇ ਸਤਗੁਰੂ ਜੀ ਦੀ ਖੁਸ਼ੀ ਦੇ ਸਤਗੁਰੂ ਜੀ ਦੀ ਅਸੀਸ ਦੇ ਪਾਤਰ ਬਣੀਏ ਉਥੇ ਪੰਥ ਆਪਣਾ ਜਾਹੋ ਜਲਾਲ ਵੀ ਜਿਹੜਾ ਆ ਉਹ ਸਾਰਾ ਦਿਖਾ ਦਿਓ। ਦੂਸਰੀ ਬੇਨਤੀ ਇਹ ਆ ਕਿ ਪਿਛਲੇ ਦਿਨੀ ਤਖਸੀਰੀ ਕਾਲਕਤਾਰ ਸਾਹਿਬ ਵੱਲੋਂ ਭਾਈ ਬਲਵੰਤ ਸਿੰਘ ਰਾਜਵਾਨ ਉਹਨਾਂ ਨੇ ਇੱਕ ਚਿੱਠੀ ਲਿਖੀ ਸੀ। ਪਹਿਲਾਂ ਮੈਨੂੰ ਵੀ ਇੱਕ ਚਿੱਠੀ ਲਿਖੀ ਸੀ ਫਿਰ ਉਹਨੇ ਚਿੱਠੀ ਤਖਸੀਰੀ ਕੇਸ ਰਾਜਤਾਰ ਸਾਹਿਬ ਨੂੰ ਵੀ ਚਿੱਠੀ ਨਹੀਂ ਲਿਖੀ। ਤੋ ਸਿੰਘ ਸਾਹਿਬ ਨੇ ਫਿਰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹਦੇ ਮੈਂਬਰ ਤੁਹਾਨੂੰ ਪਤਾ ਹੀ ਆ ਸਾਰੇ ਔਰ ਅਸੀਂ ਫਿਰ ਇੱਕ ਦਿਨ ਮੀਟਿੰਗ ਕਰਕੇ ਇਹ 12-12 ਨੂੰ ਆ ਇੱਕ ਮੋਦੀ ਸਾਹਿਬ ਨੂੰ ਚਿੱਠੀ ਮੇਰੇ ਵੱਲੋਂ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਨਹੀਂ ਕਿਹਾ ਸੀ ਸਾਰੀ ਖਤੋਖਤਾਬ ਤੈਅ ਕਰਨੀ ਆ ਇਹ ਮੈਂ ਵੀ ਚਿੱਠੀ ਲਿਖੀ ਦਾ ਇੱਕ ਚਿੱਠੀ ਹਰਮੀਤ ਸਿੰਘ ਕਾਲਕੇ ਨੇ ਵੀ ਲਿਖੀ ਸੀ ਇਹ ਚਿੱਠੀ ਦਾ ਫਿਰ ਸਾਨੂੰ ਜਿਹੜਾ ਜਵਾਬ ਆ ਉਹ ਸਾਨੂੰ 23 ਦਸੰਬਰ ਨੂੰ ਮਿਲਿਆ 23 ਦਸੰਬਰ ਨੂੰ ਉਹਦੇ ਵਿੱਚ ਜਿਹੜਾ ਮੈਂ ਉਹਦਾ ਤੁਹਾਨੂੰ ਥੋੜਾ ਜਿਆਦਾ ਪੜ੍ਹ ਕੇ ਜਿਹੜਾ ਸਾਨੂੰ ਰਿਪਲਾਈ ਆਇਆ ਦੱਸ ਦਿਆਂ ਪਲੀਜ਼ ਰੈਫਰ ਐਂਡ ਇਨਕਲੋਜ਼ਡ ਲੈਟਰਸ ਅਸਵੀਮਡ ਥਰੋਮ ਹਰਜਿੰਦਰ ਸਿੰਘ ਪ੍ਰੈਜ਼ੀਡੈਂਟ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਸ੍ਰੀ ਅਮਰਸਰ ਸਾਹਿਬ ਐਂਡ ਹਮਬੀਰ ਸਿੰਘ ਕਾਲਕਾ ਪ੍ਰੈਜ਼ੀਡੈਂਟ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ wants to meet prime minister along with the high level delegation constituted by shri akal taksahab to discuss issue regarding the release of bandi sikhs and to leage the amount of punishment of pai balwant singh rajwan in this regard prime minister has directed that they may meet home minister so ohna ne sanu eh chitti jehdi si ਤੇ ਇਹਨੂੰ ਭੇਜੀ ਤਾਂ ਇਹਦਾ ਲੱਥਾ ਉਹਨਾਂ ਨੇ ਹੋਮ ਮਿਨਿਸਟਰ ਨੂੰ ਵੀ ਭੇਜ ਦਿੱਤਾ। ਹੁਣ ਅਸੀਂ ਇੱਕ ਦਿਨ ਮੀਟਿੰਗ ਕੀਤੀ ਸੀ ਬੈਠ ਕੇ ਤੇ ਉਹਦੇ ਬਾਬਤ ਫਿਰ ਉਹ ਹੁਣ ਤੁਹਾਨੂੰ ਜਿੱਦਣ ਅਸੀਂ ਬੈਠ ਕੇ ਉਹਦਾ ਅਗਾਊ ਫੈਸਲਾ ਜਿਹੜਾ ਕਰਾਂਗੇ ਉਹ ਤੁਹਾਨੂੰ ਕਨਵੇ ਕਰ ਦਊਗਾ। ਕਿਉਂਕਿ ਇਹਦੀ ਡੈਡ ਲਾਈਨ 31 ਤਰੀਕ ਰੱਖੀ ਸੀ 31 ਦਸੰਬਰ। ਤੇ ਰਾਜਵਾਨਾ ਸਾਹਿਬ ਨੇ ਇੱਕ ਚਿੱਠੀ ਮੈਨੂੰ ਹੋਰ ਵੀ ਆ ਹੁਣ ਲਿਖੀ ਆ। ਜਿਹੜੀ ਥੋੜੇ ਦਿਨ ਪਹਿਲਾਂ ਉਹਨਾਂ ਨੇ ਆਪਣੀ ਭੈਣ ਦੇ ਦੁਆਰਾ ਉਹ ਚਿੱਠੀ ਭੇਜੀ ਆ ਸ਼ੋਮਣੀ ਗੁਰਦਰਾ ਪ੍ਰਬੰਧਕ ਕਮਿਸ਼ਨ ਨੂੰ ਉਸ ਮੀਟਿੰਗ ਦੇ ਉਸ ਜਿਹੜੀ ਉਹਨੂੰ ਚਿੱਠੀ ਲਿਖੀ ਆ ਉਹਦੇ ਵਿੱਚ ਉਹਨੇ ਕਿਹਾ ਵੀ ਇਹ ਕਮੇਟੀ ਜਿਹੜੀ ਆ ਇਹ ਆਪਣਾ ਸਾਰਥਕ ਰੋਲ ਅਦਾ ਕਰੇ ਇਸ ਕਰਕੇ ਨਾ ਵੀ ਇਹ ਕਮੇਟੀ ਕਮੇਟੀ ਬਣ ਕੇ ਰਹਿ ਜਾਏ ਸੋ ਅਸੀਂ ਸਾਰੇ ਉਸ ਗੱਲ ਲਈ ਬਿਲਕੁਲ ਤਿਆਰ ਹਾਂ ਤੇ ਤਤਪਰ ਹਾਂ ਪਰ ਮੀਨ ਬਾਈ ਲਈ ਇੱਕ ਜਿਹੜਾ ਪਾਰਲੀਮੈਂਟ ਦੇ ਵਿੱਚ ਸ਼੍ਰੀ ਅਹਿਮਦ ਸ਼ਾਹ ਜਿਹੜੇ ਹੋਮ ਮਿਨਿਸਟਰ ਉਹਨੇ ਬਿਆਨ ਦੇ ਦਿੱਤਾ ਔਰ ਉਹ ਬਿਆਨ ਮੈਂ ਸਮਝਦਾ ਕਦੇ ਵੀ ਅੱਜ ਤੱਕ ਦਾ ਇਤਿਹਾਸ ਰਿਹਾ ਕਦੇ ਵੀ ਕੋਈ ਹੋਮ ਮਿਨਿਸਟਰ ਹੋਵੇ ਜਾਂ ਪ੍ਰਾਈਮ ਮਿਨਿਸਟਰ ਜਾਂ ਕੋਈ ਹੋਰ ਵੀ ਆਨਰੇਰੀ ਤੌਰ ਤੇ ਕੋਈ ਹੋਵੇ ਮਿਨਿਸਟਰ ਇਹ ਮੈਂ ਇਦਾਂ ਨਹੀਂ ਕਦੇ ਵੀ ਕਰੂਗਾ ਵੀ ਜੇ ਕਿਸੇ ਮर्यादा ਮੈਂ ਹੁਣ ਉਹਦੇ ਬਾਰੇ ਕੀ ਲਾਜਵਾਰ ਸਕਦਾ ਪਰ ਉਹਦਾ ਮੈਸੇਜ ਸਿੱਖ ਪੰਥ ਦੇ ਵਿੱਚ ਕੋਈ ਚੰਗਾ ਨਹੀਂ ਗਿਆ ਹਰ ਇੱਕ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਇਸ ਪਾਰਲੀਮੈਂਟ ਜਿਹੜਾ ਆਪਾਂ ਕਹਿੰਦੇ ਮੰਦਰ ਆ ਜਿੱਥੋਂ ਕਾਨੂੰਨ ਘੜੇ ਜਾਂਦੇ ਆ ਠੀਕ ਆ ਕਾਨੂੰਨ ਘੜੇ ਆ ਕਾਨੂੰਨ ਉਹ ਲਾਗੂ ਹੋ ਜਾਣਗੇ ਪਰ ਇਹੋ ਜਿਹੇ ਬੋਲ ਬੋਲਣੇ ਉਹ ਚੰਗੇ ਨਹੀਂ ਜਿਹੜੇ ਦੂਏ ਦੇ ਦਿਲ ਦੇ ਵਿੱਚ ਖੁੱਭ ਜਾਣ ਸੋ ਉਹਨਾਂ ਨੇ ਉਹਦੇ ਬਾਬਤ ਵੀ ਚਿੱਠੀ ਲਿਖੀ ਉਹ ਬੱਕਰਾ ਕਨਸੈਪਟ ਆ ਮੈਂ ਉਹਦੇ ਵਿੱਚ ਨਹੀਂ ਪੈਣਾ ਚਾਹੁੰਦਾ ਸਿੰਘ ਸਾਹਿਬ ਨੇ ਫਿਰ ਸਾਨੂੰ ਇੱਕ ਹੁਣ ਆਦੇਸ਼ ਕੀਤਾ ਕਿ ਤੁਸੀਂ 27 ਜਨਵਰੀ ਤੱਕ ਇਹਦਾ ਹਰ ਹਿੱਲੇ ਚਾਹੇ ਇਧਰਲੇ ਪਾਸੇ ਤੇ ਚਾਹੇ ਉਧਰਲੇ ਪਾਸੇ ਤੁਸੀਂ ਇਹਦਾ ਫੈਸਲਾ ਕਰੋ ਜੇ 27 ਤੱਕ ਨਹੀਂ ਕੋਈ ਫੈਸਲਾ ਹੁੰਦਾ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਜਿਹੜੀ ਪਟੀਸ਼ਨ ਐ ਐਮ ਆਰਸੀ ਪਟੀਸ਼ਨ ਉਹਨੂੰ ਵਾਪਸ ਲੈਣ ਲਈ ਗੰਭੀਰਤਾ ਨਾਲ ਵਿਚਾਰ ਕਰਕੇ ਕੋਈ ਫਰੂਟਫੁੱਲ ਉਹਦਾ ਜਿਹੜਾ ਆ ਉਹ ਸਾਰਤਕ ਉਤਰਦਾਇਕ ਹੋਊਗੀ ਸੋ ਅੱਜ ਦੇ ਵਿੱਚ ਸਿਰਫ ਕੇਵਲ ਤਾਂ ਕੇਵਲ ਅਸੀਂ ਬੈਠ ਕੇ ਇਹੋ ਹੀ ਵਿਚਾਰ ਸਾਰੇ ਕੀਤੇ ਆ ਜਿਹੜੇ ਸਰਸੰਮਤੀ ਦੇ ਨਾਲ ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਨਗਰ ਕੀਰਤਨ ਪ੍ਰੰਪਰਬ ਹੋਣਾ ਉਹ ਦਾਸ ਤਰੀਕ ਨੂੰ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਓ ਮਹਾਪੁਰਸ਼ ਕਾਰਸੇਵਾ ਵਾਲੇ ਮਹਾਪੁਰਸ਼ ਫਿਰ ਆਪਣੇ ਨਿਰਮਲੇ ਮਹਾਪੁਰਸ਼ ਅਦਾਸੀ ਮਹਾਪੁਰਸ਼ ਅਸੀਂ ਵੀ ਆਪਣੇ ਤੌਰ ਤੇ ਚਿੱਟੀਆਂ ਸਾਰਿਆਂ ਨੂੰ ਕੱਢਾਂ ਕਿ ਮੈਂਬਰਾਂ ਦੀਆਂ ਡਿਊਟੀਆਂ ਲਾਉਣੇ ਆ ਕਿ ਕਾਮ ਸੇ ਕੰਮ ਸ਼ੁਰੂ ਵਾਲੇ ਦਿਨ ਤੇ ਸਮਾਪਤੀ ਵਾਲੇ ਦਿਨ ਉਹ ਦਿਨ ਜ਼ਰੂਰ ਸਾਰੇ ਮਹਾਪੁਰਚ ਉੱਥੇ ਜਿਹੜੇ ਆ ਉਹ ਸ਼ਾਮਲ ਹੋਣ ਸੋ ਤੁਹਾਡਾਂ ਸਾਰਿਆਂ ਦਾ ਇੱਕ ਵਾਰੀ ਫੇਰ ਦੇਖਣ ਲਈ ਲੱਗਾਇਆ ਤੁਹਾਨੂੰ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਆਉਂਦੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਅੱਜ ਦਾ ਜਿਹੜਾ ਮਿਹਨਤ ਤੌਰ ਤੇ ਸਾਡਾ ਕਿਉਂਕਿ ਹੁੰਦਾ ਤਾਂ ਮਹੀਨਾ ਵਾਰੀ ਆ ਪਰ ਅੱਜ ਕੁਝ ਇੱਕ ਦੋ ਮਸਲੇ ਹੋਰ ਵੀ ਸੀ ਜਿਹੜੇ ਵਿਚਾਰਨ ਵਾਲੇ ਉਹ ਸਾਰੇ ਵਿਚਾਰੇ ਗਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕਾਲ ਚਰਕ ਰਿਪੋਰਟ ਜੇਪਾਂ ਇੱਕ ਕਨਫਰੰਸ ਕਰਕੇ ਉਹਨਾਂ ਦੇ ਸਿੱਧੇ ਸਰਕਾਰ ਦੇ ਨਾਲ ਆਵਾਜ਼ ਮੇਰੇ ਮੇਰੀ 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 ਬੇਨਤੀ ਸੁਣੋ ਮੈਂ ਕਿਹਾ ਜੋ ਤੁਹਾਨੂੰ ਤੁਸੀਂ ਸੁਣਿਆ ਸ਼ਾਇਦ ਕਿ ਬਾਬਾ ਬਲਵੀਰ ਸਿੰਘ ਉਹਨਾਂ ਦੀ ਇੱਕ ਜਥੇਬੰਦੀ ਆ 96 ਕਰੋੜੀ ਉਹਨਾਂ ਦਾ ਕਬਜ਼ੇ ਦਾ ਝਗੜਾ ਸੀ ਬਾਬਾ ਮਾਨ ਸਿੰਘ ਨਾਲ ਤੇ ਝਗੜਾ ਉਹ ਕਿਸੇ ਢੰਗ ਦੇ ਨਾਲ ਮੁਕਾਇਆ ਜਾ ਸਕਦਾ ਸੀਗਾ ਸਾਡਾ ਰੋਸ ਸਭ ਤੋਂ ਵੱਡਾ ਸਰਕਾਰ ਦੇ ਖਿਲਾਫ ਆ ਵੀ ਸਰਕਾਰ ਨੇ ਕਿਹੜੇ ਪੈਰ 4 ਵਜੇ ਸਵੇਰੇ ਤੜਕੇ ਨਿਤਨੇਮ ਬੇਲੇ ਅੰਦਰ ਵੜ ਕੇ ਮਰਿਆਦਾ ਦਾ ਲੰਘਣ ਕਰਕੇ ਕਿਹਨੇ ਹੁਕਮ ਦਿੱਤਾ ਕਿਹਨੇ ਗੋਲੀਆਂ ਦਾ ਹੁਕਮ ਦਿੱਤਾ ਇੱਥੇ ਤਾਂ ਰੋਜ਼ ਨਿੰਦੀ ਜਾਂਦੀ ਜੀ ਕਿੱਦਾਂ ਚੱਲੀ ਕਿਵੇਂ ਚੱਲੀ ਤੇ ਹੁਣ ਆਪਣੀ ਵਾਰ ਨੂੰ ਕਿਉਂ ਹੁਣ ਮੰਨ ਲਓ ਉੱਥੇ ਗੁਰੂ ਸਾਹਿਬ ਹੋਰ ਸੀਗੇ ਹੁਣ ਵੀ ਤਾਂ ਉਹ ਹੀ ਗੁਰੂ ਸਾਹਿਬ ਸੀ ਨਾ ਹੁਣ ਵੀ ਤਾਂ ਗੁਰੂ ਘਰ ਉਹ ਹੀ ਸੀ ਨਾ ਤੇ ਸਾਡਾ ਇਸ ਕਰਕੇ ਬਾਬੇ ਬਾਬਿਆਂ ਨਾਲ ਨਹੀਂ ਕੋਈ ਝਗੜਾ ਹਿਸਦਾ ਇਹ ਚਾਹੁੰਦੇ ਆ ਕਿ ਜੇ ਕੋਈ ਝਗੜਾ થી ਉਹਨਾਂ ਦਾ ਉਹਨੂੰ ਬੈਠ ਕੇ ਹੱਲ ਕਰਦੇ ਤੇ ਸਰਕਾਰ ਨੂੰ ਕੀ ਦਖਲਅੰਦਾਜ਼ੀ ਕਰਨ ਦੀ ਲੋੜ ਸੀ ਵੀ ਅੰਦਰ ਜਾ ਕੇ ਤੜਕੇ ਬੜਕੇ ਦਾ ਉੱਥੇ ਗੋਲੀਆਂ ਚਲਾ ਕੇ ਮਰਿਆਦਾ ਦਾ ਲੰਘਣ ਕੀਤਾ ਅਥਰੂ ਗਿਆ ਸਿੱਟ ਕੇ ਅੰਦਰ ਖੰਡ-ਬਾੜ ਚੱਲਦਾ ਸੀ ਖੰਡਤ ਕੀਤਾ ਇਹ ਜਿਹੜੀ ਮਰਿਆਦਾ ਆ ਉਹ ਤਾਂ ਮਰਿਆਦਾ ਗੁਰੂ ਘਰ ਦੀ ਸਾਰਿਆਂ ਤੇ ਹੀ ਆ ਜੇ ਆਪਾਂ ਕੋਈ ਗਨਾਹ ਕਰੀਏ ਤਾਂ ਆਪਾਂ ਫਿਰ ਬੱਚੇ ਜਾਵਾਂਗੇ ਚੇ ਕੋ ਦੂਜਾ ਕਰੇ ਤਾਂ ਫਿਰ ਉਹ ਗੁਨਾਹਗਾਰ ਤੇ ਆਪਾਂ ਫਿਰ ਆਪਾਂ ਬਰੀ ਹੋਗਾ ਜੀ ਤੋ ਇਸ ਕਰਕੇ ਬਾਬਾ ਜੀ ਨਾਲ ਨਹੀਂ ਸੀ ਸਿਰਫ ਹੈਗਾ ਸਾਡਾ ਅੱਜ ਮੈਂ ਤੁਹਾਨੂੰ ਵੀਡੀਓ ਰਾਹੀਂ ਕਹਿਣਾ ਚਾਹੁੰਦਾ ਕਿ ਸਰਕਾਰ ਨੇ ਜੋ ਕੁਝ ਕੀਤਾ ਉਹ ਸਰਕਾਰ ਉਤਰਦਾਇਆ ਗਿਆ ਹੋਮ ਮਿਨਿਸਟਰ ਉਤਰਦਾਇਆ ਗਿਆ ਪੰਜਾਬ ਜਿਹੜਾ ਮੁੱਖ ਮੰਤਰੀ ਸਾਹਿਬ ਇਹ ਉਹ ਉਹਦੇ ਉਤਰਦਾਇਆ ਗਿਆ ਜਿਹੜੀ ਰਿਪੋਰਟ ਆਈ ਹੈ ਮੁੱਖ ਮੰਤਰੀ ਦੇ ਇਹ ਹੁਣ ਪਰਸੋਂ ਜਦੋਂ ਸਿੰਘ ਸਾਹਿਬ ਨੂੰ ਦਿਆਂਗੇ ਮੇਰਾ ਮੈਂ ਨਹੀਂ ਇਹਦੇ ਬਾਰੇ ਕੋਈ ਵੀ ਕਹਿੰਦਾ ਮੈਂ ਤਾਂ ਤੁਹਾਨੂੰ ਕਿਉਂਕਿ ਸਿੰਪਲ ਤੁਸੀਂ ਮੈਨੂੰ ਸਵਾਲ ਕੀਤਾ ਸੀ ਉਹਦੀ ਰਿਪੋਰਟ ਹੋਣਾ ਸੀ ਅਕਾਲ ਤੱਕ ਤੁਹਾਨੂੰ ਪਰਸੋਂ ਦਿੱਤੀ ਜਾਊਗੀ ਉਹਦੇ ਤੁਹਾਨੂੰ ਕਾਪੀਆਂ ਮਿਲ ਜਾਣਗੀਆਂ ਤੇ ਜਿਹੜਾ ਧਰਨਾ ਚੱਲਦਾ ਪਿਆ ਉੱਥੇ ਲਗਾਤਾਰ ਚੱਰੀ ਰਿਹਾ ਧਰਨਾ ਹੁਣ ਜਿਹੜਾ ਆ ਉਹਦੇ ਬਾਰੇ ਸੋਚ ਲਾਂਗੇ ਬੈਠ ਕੇ ਵੀ ਤਾਂ ਕਿ ਕਿਉਂਕਿ ਰਿਪੋਰਟ ਆ ਗਈ ਆ ਉਹ ਤੋਂ ਬਾਅਦ ਫੇਰ ਸੋਚਾਂਗੇ ਪ੍ਰਧਾਨ ਸਰ ਜੋਟਰਮਲਦੀ ਬਿੱਲੇ ਦਾ ਮਸਲਾ ਹੈ ਠੀਕ ਹੈ ਕਿ ਉਹ ਅੱਜ ਵੀ ਸਾਡੇ ਉਹ ਅੱਜ ਵੀ ਸਾਡੇ ਉੱਥੇ ਚੰਡੀਗੜ੍ਹ ਦੇ ਵਿੱਚ ਤਰੀਕ ਸੀ ਜਿਹੜੇ ਰੋੜਾ ਸਾਹਿਬ ਜਿਨ੍ਹਾਂ ਨੇ ਕੇਸ ਪਾਇਆ ਆ ਅੱਜ ਕੱਲ ਵੀ ਸਾਡੇ ਐਡਵੋਕੇਟ ਆਪਣੇ ਵਕੀਲ ਸਾਹਿਬ ਪੁਲਿਸੇ ਖੋਂ ਗਏ ਸੀ ਅੱਜ ਵੀ ਗਾਇਓ ਆ ਤੇ ਸਰਕਾਰ ਦਾ ਵੀ ਵਕੀਲ ਸੀ ਸਾਡਾ ਵੀ ਉੱਥੇ ਵਕੀਲ ਸੀ ਉਹ ਸਾਡੀ ਲਗਭਗ ਸਹਿਮਤੀ ਬਣ ਗਈ ਅਸੀਂ ਤਾਂ ਹਾਈ ਕੋਰਟ ਦੇ ਵਿੱਚ ਕਿਹਾ ਹੀ ਇਹ ਸੀਗਾ ਕਿ ਅਸੀਂ ਇਹਨੂੰ ਪ੍ਰਾਤਨ ਦੇਖ ਦੇ ਅਨੁਸਾਰ ਜਿਹੜੀ ਵੀ ਕਾਰ ਸੇਵਾ ਹੋਊਗੀ ਉਹ ਹੀ ਕਰਵਾਵਾਂਗੇ ਤੇ ਸਾਡੀ ਅੰਡਰਟੇਕਿੰਗ ਅੱਜ ਵੀ ਆ ਤੇ ਅਸੀਂ ਉਸੇ ਤੇ ਖੜੇ ਆ ਤੇ ਜਿਨ੍ਹਾਂ ਨੇ ਉਹ ਕਾਰ ਸੇਵਾ ਕਰਨੀ ਆ ਜਿਹਨੇ ਉਹ ਸੇਵਾ ਸ਼ੁਰੂ ਕੀਤੀ ਆ ਉਹ ਵੀ ਇਸ ਗੱਲ ਦੇ ਉੱਤੇ ਹੀ ਆ ਇਹ ਪ੍ਰਾਤਨ ਉਹ ਦੇਖ ਮੁਤਾਬਕ ਇਹਦੀ ਜਿਹੜੀ ਸੇਵਾ ਕੀਤੀ ਹੈ। ਸਾਡੇ 13 ਤਰੀਕ ਨੂੰ ਕਿਸਾਨ ਜਿਹੜੇ ਨੇ ਦਿੱਲੀ ਨੂੰ ਕੂਚ ਕਰ ਰਹੇ ਨੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਹਿਯੋਗ ਕਰੇਗੀ ਕਿਉਂਕਿ ਲੰਗਰਾਂ ਦੀ ਜ਼ਰੂਰਤ ਪੈਂਦੀ ਹੈ ਹੋਰ ਸਨਯੋਗ ਦੀ ਲੋੜ ਪੈਂਦੀ ਹੈ। ਜਿਲੇ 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 ਕੋਈ ਅਪਰੋਚ ਕਰੂਗਾ ਜ਼ਰੂਰ ਕਰਾਂਗੇ ਸਾਡਾ ਫਰਜ਼ ਬਣਦਾ। ਭਾਈ ਰਾਈ ਕੌਂਕੇ ਬਾਰੇ ਜ਼ਿਕਰ ਕੀਤਾ ਕਿ 30 40 ਸਾਲ ਪੁਰਾਣੇ ਜਿਹੜੇ ਮਾਮਲੇ ਆ ਉਹਨਾਂ ਨੂੰ ਬੜਾ ਉਭਾਰਿਆ ਜਾ ਰਿਹਾ ਭਾਈ ਗੁਰਦੇਵ ਸਿੰਘ ਕੌਂਕੇ ਦਾ ਮੁੱਦਾ ਉਹਨੂੰ ਲੈ ਕੇ ਕਿੰਸੂ ਪ੍ਰਧਾਨ ਨੂੰ ਤੁਸੀਂ ਕਿਦਾਂ ਦੇਖੋ ਭਾਈ ਗੁਰਦੇਵ ਸਿੰਘ ਕੌਂਕੇ ਸਤਿਕਾਰਯੋਗ ਸਿੱ ਹੁਣ ਅੱਜ ਇੱਕ ਸਵਾਲ ਇਹ ਵੀ ਉਠਿਆ ਭਈ ਜਿਹੜੀ ਇਹ ਹਿਊਮਨ ਰਾਈਟਸ ਨੇ ਇਹ ਜਿਹੜੀ ਰਿਪੋਰਟ ਸਿਕਯੋਰ ਕੀਤੀ ਆ ਇਹ 10 ਤਰੀਕ ਨੂੰ ਸਿਕਯੋਰ 2010 ਦੇ ਸਿਕਯੋਰ ਕੀਤੀ ਆ 2010 ਤੇ 2010 ਤੋਂ ਬਾਅਦ 13 ਸਾਲ ਉਹ ਵੀ ਚੁੱਪ ਰਹੇ ਤੇ ਅੱਜ 13 ਸਾਲਾਂ ਬਾਅਦ ਇਹ ਜਿਹੜੀ ਆ ਉਹ ਰਿਪੋਰਟ ਦੀ ਜ਼ਿੰਮੇਵਾਰੀ ਠਹਰਾਈ ਜਾਂਦੀ ਆ ਭਾਈ ਕੌਂਕੇ ਦਾ ਦੇਖੋ ਮੇਰੀ ਬੇਨਤੀ ਸੁਣੋ ਮੇਰਾ ਕਿਉਂਕਿ ਸੁਭਾਅ ਵੀ ਆ ਮੈਂ ਇਹ ਨਹੀਂ ਕਹਿੰਦਾ ਅਸੀਂ ਸਰਦਾਰ ਪੂਰਨ ਸਿੰਘ ਹੁੰਦਲ ਨਾ 5-7-10 ਦਿਨ ਪਹਿਲਾਂ ਫਿਆਲਕਾ ਸਾਹਿਬ ਇੱਥੋਂ ਗਏ ਸੀ ਇਹਦੇ ਵਿੱਚ ਕਿਉਂਕਿ ਹੋਰ ਲਿਟੀਗੇਸ਼ਨਾਂ ਵੀ ਚੱਲੀਆਂ ਮਾਨ ਸਾਹਿਬ ਨੇ ਵੀ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਤੱਕ ਗਏ ਫਿਰ ਮਹਾਰਾਜਾ ਅਬਰਿੰਦਰ ਸਿੰਘ ਬੇਲੇਬੀਜ ਦੀ ਇਨਕੁਆਰੀ ਪੜਤਾਲ ਹੋਈ ਫਿਰ ਇਹਦੇ ਬਰਾਂਟ ਆਫਸਰ ਵੀ ਨਿਯੁਕਤ ਹੋਏ ਹਾਈ ਕੋਰਟ ਵੱਲੋਂ ਉਹ ਸਾਰਾ ਮਲੰਕਣ ਕਰਕੇ ਜਿਹੜੀ ਕੱਲ ਟੀਮ ਮੈਂ ਬਣਾਈ ਉਹਦੇ ਵਿੱਚ ਦੋ ਦਾ ਰਿਟਾਇਰਡ ਡਿਸਟ੍ਰਿਕਟ ਕਟਾਰਨੀ ਆ ਪਨੀਰ ਸਿੰਘ ਉਹ ਆਪਣੇ ਸਾਡੇ ਐਡਵੋਕੇਟ ਜਨਰਲ ਸਰਦਾਰ ਹਰਦੇਵ ਸਿੰਘ ਮੱਤੇਵਾਲ ਦੀ ਬੇਟੀ ਆ ਸਿਆਲਕਾ ਸਾਡਾ ਆਪਣਾ ਮੈਂਬਰ ਹੈ ਤੇ ਪੂਰ ਸਿੰਘ ਹੰਦਲ ਬਹੁਤ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਨਾਮਵਰ ਫੌਜਦਾਰੀ ਦੇ ਵਕੀਲ ਹੈ ਸੋ ਅਸੀਂ ਉਸ ਪਰਿਵਾਰ ਦੇ ਕੋਲ ਉਹਨਾਂ ਦੇ ਵੱਲੋਂ ਪਰਿਵਾਰ ਵੀ ਪੂਰਾ ਸਹਿਯੋਗ ਦੇਊਗਾ ਤੇ ਅਸੀਂ ਇਹ ਚਾਹੁੰਦੇ ਨਹੀਂ ਵੀ ਕੋਈ ਲੀਡ ਲਵੇ ਇਹ ਕਿਉਂਕਿ ਕੌਮ ਦਾ ਜੱਫੇਦਾਰ ਤੇ ਉਹਦੇ ਲਈ ਅਸੀਂ ਪੈਰ ਵਹੀਲੇ ਕੋਈ ਜਿਹੜੀ ਆ ਕਸਰ ਗੰਜੈਸ਼ ਨਹੀਂ ਛੱਡਾਂਗੇ ਸਾਦੀ ਕੈਲੰਡਰ ਵਿਵਾਦ ਕਰਕੇ ਜਿਵੇਂ ਕੋਈ ਸੰਸਥਾ ਅਜੇ ਉੱਪਰੋਂ ਬਣਾ ਰਹੀਆਂ ਪਾਕਿਸਤਾਨ ਦੇ ਵਿੱਚ ਲਾਹੌਰ ਬਾਵਾ ਤੇ ਕੋਈ ਰੋਲਿੰਗ ਕਮੇਟੀ ਇਹੋ ਜਿਹਾ ਕਰੇਗੀ ਇਹ ਇਹ ਦੇਖੋ ਇਹ ਇਹ ਰਾਤੇ ਬਣਾਇਆ ਜਾਵੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਵਿਊ ਚ ਆਉਂਦਾ ਆ ਉਹਨਾਂ ਨੇ ਕਰਨਾ ਜੇ ਤੇ ਕਹਿਣਗੇ ਸਾਨੂੰ ਅਸੀਂ ਫੇਰ ਤੇ ਵੀ ਵਰਕ ਕਰ ਲਾਂਗੇ ਵਾਹਿਗੁਰੂ ਜੀ ਕਰੀ ਬਸੋ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ